ਫਿਲੌਰ ਸ਼ਹਿਰ ਵਿੱਚ ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਪੰਜਾਬ ਸਰਕਾਰ ਨੇ ਉਪਰਾਲਾ ਕਰਕੇ 40 ਲੱਖ ਰੁਪਏ ਦੇ ਸੀਸੀਟੀਵੀ ਕੈਮਰੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਲਗਾਏ ਗਏ, ਜਿਸ ਦਾ ਚਾਰਜ ਨਗਰ ਕੌਂਸਲ ਫਿਲੌਰ ਅਤੇ ਫਿਲੌਰ ਥਾਣਾ ਨੂੰ ਜ਼ਿੰਮੇਵਾਰੀ ਦਿੱਤੀ ਗਈ। ਜੋ ਕੈਮਰੇ ਲਗਾਉਣ ਵਾਲੀ ਕੰਪਨੀ ਦਾ ਨਗਰ ਕੌਂਸਲ ਫਿਲੌਰ ਵੱਲ ਕੈਮਰਿਆਂ ਦੀ ਬਕਾਇਆ ਰਕਮ ਖੜੀ ਹੈ, ਜਿਸ ਕਾਰਨ ਕੈਮਰੇ ਬੰਦ ਪਏ ਹਨ। ਲੁੱਟਾਂ ਖੋਹਾਂ ਕਰਨ ਵਾਲਿਆਂ ਦੇ ਹੌਸਲੇ ਬੁਲੰਦ, ਨਿੱਤ ਰਾਤ ਦਿਨ ਲੁੱਟਾਂ ਖੋਹਾਂ ਹੋ ਰਹੀਆਂ। ਇਸ ਸਬੰਧ ਵਿੱਚ ਜਦੋਂ ਥਾਣਾ ਫਿਲੌਰ ਦੇ ਮੁਖੀ ਨੀਰਜ ਕੁਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਕੈਮਰੇ ਲਗਾਉਣ ਵਾਲੀ ਕੰਪਨੀ ਦਾ ਬਕਾਇਆ ਨਗਰ ਕੌਂਸਲ ਵੱਲ ਖੜਾ ਹੈ, ਜਿਸ ਕਾਰਨ ਕੈਮਰੇ ਬੰਦ ਪਏ ਹਨ। ਕੈਮਰੇ ਬੰਦ ਨੂੰ ਲੈ ਕੇ ਜਦੋਂ ਨਗਰ ਕੌਂਸਲ ਦੇ ਪ੍ਰਧਾਨ ਮਹਿੰਦਰਪਾਲ ਚੁੰਬਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਤੁਰੰਤ ਕੈਮਰੇ ਕੰਪਨੀ ਦੇ ਇੰਚਾਰਜ ਨਾਲ ਫੋਨ ਤੇ ਗੱਲ ਕੀਤੀ ਤੇ ਕੈਮਰੇ ਤੁਰੰਤ ਚਾਲੂ ਕਰਵਾਉਣ ਲਈ ਕਿਹਾ ਗਿਆ। ਬਕਾਇਆ ਪੈਸਿਆਂ ਦਾ ਭੁਗਤਾਨ ਜਲਦੀ ਕਰ ਦਿੱਤਾ ਜਾਵੇਗਾ ਤੇ ਫਿਰ ਕੰਪਨੀ ਵਾਲਿਆਂ ਨੇ ਕਿਹਾ ਕੈਮਰੇ ਜਲਦੀ ਚਾਲੂ ਕਰ ਦਿੱਤੇ ਜਾਣਗੇ। ਜਦੋਂ ਇਸ ਸਬੰਧ ਵਿੱਚ ਹਲਕਾ ਇੰਚਾਰਜ ਫਿਲੌਰ ਪ੍ਰਿੰਸੀਪਲ ਪ੍ਰੇਮ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਕੈਮਰੇ ਚਾਲੂ ਰੱਖਣ ਦੀ ਜ਼ਿੰਮੇਵਾਰੀ ਪੁਲਿਸ ਥਾਣਾ ਅਤੇ ਨਗਰ ਕੌਂਸਲ ਦੀ ਹੈ। ਸਰਕਾਰ ਨੇ ਭਾਰੀ ਰਕਮ ਲਾ ਕੇ ਕੈਮਰੇ ਲਗਾਏ ਹਨ, ਬੰਦ ਹੋਣ ਕਾਰਨ ਨਿੱਤ ਲੁੱਟਾਂ ਖੋਹਾਂ ਹੋ ਰਹੀਆਂ ਹਨ, ਜਿਸ ਕਾਰਨ ਸਰਕਾਰ ਦਾ ਐਕਸ ਖਰਾਬ ਹੋ ਰਿਹਾ ਹੈ। ਈਓ ਨਗਰ ਕੌਂਸਲ ਨੂੰ ਆਦੇਸ਼ ਦਿੱਤੇ ਹਨ ਕਿ ਕੈਮਰੇ ਤੁਰੰਤ ਚਾਲੂ ਕੀਤੇ ਜਾਣ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਦੇਖੋ, ਜਿਹੜਾ ਸੀਸੀਟੀਵੀ ਕੈਮਰਾ ਵਾ, ਇੱਕ ਪੈਣੀ ਨਿਗਾਹ ਰੱਖੀ ਜਾਂਦੀ ਹੈ। ਸਾਡੇ ਟੈਕਨੀਕਲੀ ਸਾਨੂੰ ਬਹੁਤ ਉਹਦੇ ਵਾਸਤੇ ਹੈਲਪਫੁਲ ਰਹਿੰਦੇ ਆ। ਕੋਈ ਵੀ ਕ੍ਰਾਈਮ ਹੁੰਦਾ ਵਾ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਅਸੀਂ ਦੇਖਣਾ ਹੁੰਦਾ ਵਾ, ਉਹ ਜਿਹੜੇ ਕੈਮਰੇ ਫਿਲੌਰ ਸ਼ਹਿਰ ਦੇ ਵਿੱਚ ਨਗਰ ਕੌਂਸਲ ਵੱਲੋਂ ਲਗਾਏ ਗਏ ਸੀਗੇ, ਪੂਰੇ ਸ਼ਹਿਰ ਨੂੰ ਕਵਰ ਕਰਨ ਵਾਸਤੇ ਕਾਫੀ ਕੈਮਰੇ ਲੱਗੇ ਸੀਗੇ। ਉਹਨਾਂ ਦਾ ਕੋਈ ਪੇਮੈਂਟ ਦਾ ਇਸ਼ੂ ਆ, ਜਿਸ ਕਰਕੇ ਸਾਰੇ ਉਹ ਬੰਦ ਪਏ ਆ। ਅਸੀਂ ਨਗਰ ਕੌਂਸਲ ਵਾਲਿਆਂ ਨਾਲ ਵੀ ਉਹਨਾਂ ਨਾਲ ਗੱਲ ਕੀਤੀ ਆ, ਨੁਮਾਇੰਦਿਆਂ ਨਾਲ, ਕਿ ਜਲਦ ਤੋਂ ਜਲਦ ਇਹਨੂੰ ਚਾਲੂ ਕਰਵਾਇਆ ਜਾਵੇ ਤਾਂ ਕਿ ਜਿਹੜਾ ਕੋਈ ਕ੍ਰਾਈਮ ਹੁੰਦਾ ਵਾ ਜਾਂ ਸ਼ਹਿਰ ਦੇ ਵਿੱਚ ਇੱਕ ਸੀਸੀਟੀਵੀ ਰਾਹੀਂ ਨਿਗਾਹ ਰੱਖੀ ਜਾਂ ਕ੍ਰਾਈਮ ਹੋਣ ਦੇ ਅਤੇ ਟਰੇਸ ਕਰਨ ਦੇ ਵਿੱਚ, ਡਿਟੈਕਸ਼ਨ ਐਂਡ ਪ੍ਰੀਵੈਂਸ਼ਨ ਦੇ ਵਿੱਚ ਸਾਨੂੰ ਬੜੇ ਹੈਲਪਫੁਲ ਰਹਿੰਦੇ ਆ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਇਹਨਾਂ ਨੂੰ ਜਲਦ ਤੋਂ ਜਲਦ ਚਾਲੂ ਕਰਵਾਇਆ ਜਾਵੇ।
ਕਿੰਨੇ ਕੈਮਰੇ ਲੱਗੇ ਸਰ?
ਇਹ ਆਲਮੋਸਟ 70 ਕੁ ਦੇ ਕਰੀਬ ਕਹਿੰਦੇ ਕੈਮਰੇ ਲੱਗੇ।
ਕਿੰਨੇ ਚੱਲਦੇ ਨੇ?
ਇਹ ਹਾਲੇ ਸਾਰੇ ਹੀ ਆਲਮੋਸਟ ਬੰਦ ਹੈ। ਕੰਪਨੀ ਦੇ ਨਾਲ ਕੋਈ ਪੇਮੈਂਟ ਦਾ ਇਸ਼ੂ ਹੈ ਜੀ ਉਹਨਾਂ ਦਾ।
ਮੈਂ ਹੁਣੇ ਹੁਣੇ, ਰਾਜਕੁਮਾਰ ਜੀ, ਤੁਹਾਡੀ ਸਪੀਕਰ ਔਨ ਕਰਕੇ ਮੈਂ ਕੈਮਰੇ ਵਾਲੀ ਕੰਪਨੀ ਨਾਲ ਗੱਲ ਕੀਤੀ ਹੈ, ਮਾਲਕ ਨਾਲ।
ਜੀ ਜੀ।
ਉਹਨਾਂ ਨੇ ਮੈਨੂੰ ਦੱਸਿਆ ਵੀ 3 ਕੁ ਲੱਖ ਰੁਪਏ ਦੇ ਕਰੀਬ ਸਾਡਾ ਜਿਹੜਾ ਸਾਡੇ ਵੱਲ ਬੈਲੈਂਸ ਖੜਾ।
ਕਿਉਂ ਪਿਛਲੇ ਹਫਤੇ ਵੀ ਉਹਨਾਂ ਦਾ ਫੋਨ ਆਇਆ ਸੀ ਤੇ ਮੈਨੂੰ ਸ਼ਿਕਾਇਤ ਆਈ ਸੀ ਕਈ ਕੈਮਰੇ ਚੱਲ ਨਹੀਂ ਰਹੇ। ਮੈਂ ਉਹਨਾਂ ਨੂੰ ਇਹੀ ਕਿਹਾ ਸੀ ਕੈਮਰੇ ਆਪਣੇ ਚਾਲੂ ਕਰੋ ਤੇ ਆਪਣੀ ਪੇਮੈਂਟ ਲਓ।
ਹਾਂਜੀ।
ਠੀਕ ਹੈ। ਅਸੀਂ ਹੁਣ ਮੈਂ ਫਿਰ ਉਹਨਾਂ ਨੂੰ ਇਹੀ ਗੱਲ ਕਹੀ ਕਿ ਸਾਨੂੰ ਅੱਜ ਕੱਲ੍ਹ ਲੁੱਟਾਂ ਖੋਹਾਂ ਬਹੁਤ ਹੋ ਰਹੀਆਂ, ਕੈਮਰੇ ਬੰਦ ਆ ਤੇ ਇਹ ਪੂਰੀ ਆਪਣੀ ਕਵਰਿੰਗ ਦੇ ਨਹੀਂ ਰਹੇ ਥਾਣੇ ਦੇ ਵਿੱਚ। ਮੈਨੂੰ ਜੇ ਥਾਣੇ ਤੋਂ ਰਿਪੋਰਟ ਆਊਗੀ ਵੀ ਤੁਹਾਡੇ ਸਾਰੇ ਕੈਮਰੇ ਚੱਲ ਰਹੇ ਆ, ਫਿਰ ਅਸੀਂ ਇਸ ਕੰਪਨੀ ਨੂੰ ਪੇਮੈਂਟ ਕਰਾਂਗੇ, ਨਹੀਂ ਤਾਂ ਅਸੀਂ ਇਸ ਨੂੰ ਪੇਮੈਂਟ ਨਹੀਂ ਉਹਨਾਂ ਚਿਰ ਕਰਾਂਗੇ।
ਅਸੀਂ ਅੱਜ ਸਰਵੇ ਕੀਤਾ ਆ ਜ਼ੀਰੋ ਪੁਆਇੰਟ ਤੇ ਸਾਰੇ।
ਕੋਈ 3 ਕੁ ਲੱਖ ਦੇ ਕਰੀਬ ਇਹ ਦੱਸ ਰਹੇ ਆ, ਬਾਕੀ ਮੈਂ ਅਕਾਊਂਟ ਬ੍ਰਾਂਚ ਚੋਂ ਵੈਰੀਫਾਈ ਕਰਕੇ ਪੂਰਾ ਦੱਸੂਗਾ ਕਿੰਨੀ ਪੇਮੈਂਟ ਰਹਿ ਰਹੀ।
ਕੀ ਤੁਹਾਡੀ ਕੰਪਨੀ ਨਾਲ ਗੱਲਬਾਤ ਹੋਈ?
ਬਿਲਕੁਲ ਹੁਣੇ ਹੋਈ ਹੈ ਤੁਹਾਡੇ ਸਾਹਮਣੇ।
ਕੀ ਕਹਿ ਰਹੇ ਆ ਹੁਣ ਉਹ?
ਉਹ ਕਹਿੰਦੇ ਜੀ ਅਸੀਂ 1-2 ਦਿਨ ਦੇ ਵਿੱਚ ਕਲੀਅਰ ਕਰ ਦੇਣੇ ਸਾਰੇ ਕੈਮਰੇ।
ਜਿੱਦਾਂ ਲੁੱਟਾਂ ਖੋਹਾਂ
ਬਿਲਕੁਲ, ਮੈਨੂੰ ਥਾਣੇ ਦੀ ਰਿਪੋਰਟ ਚਾਹੀਦੀ ਆ, ਥਾਣੇ ਵਾਲੇ ਮੈਨੂੰ ਇਹ ਕਰਨ ਕਿ ਇੰਨੇ ਕੈਮਰੇ ਪੂਰੇ ਚੱਲ ਰਹੇ ਆ।
ਜਿੱਦਾਂ ਫਿਲੌਰ ਦੇ ਵਿੱਚ ਲੁੱਟਾਂ ਖੋਹਾਂ ਵਾਰਦਾਤਾਂ ਬਹੁਤ ਵੱਧ ਰਹੀਆਂ, ਉਹਦੇ ਵਿੱਚ ਤੁਸੀਂ ਵੀ ਇਹਨਾਂ ਤੇ ਐਕਸ਼ਨ ਲੈ ਕੇ ਜਲਦੀ ਕਰਵਾ ਸਕਦੇ
ਬਿਲਕੁਲ ਬਿਲਕੁਲ ਜੀ, ਅਸੀਂ ਤਾਂ ਮੈਂ ਤਾਂ ਉਹਨਾਂ ਨੂੰ ਜਲਦੀ ਕਿਹਾ ਕਿ ਇਹ ਜ਼ਿੰਮੇਵਾਰ ਅਸੀਂ ਤੁਹਾਨੂੰ ਠਹਿਰਾਵਾਂਗੇ ਜੇ ਕੱਲ੍ਹ ਨੂੰ ਤੁਸੀਂ ਨਾ ਇਹ ਕੈਮਰੇ ਜਲਦੀ ਚਾਲੂ ਕੀਤੇ।
ਦੇਖੋ, ਗੱਲ ਇਸ ਤਰ੍ਹਾਂ ਹੈ ਜੀ ਵੀ ਲਗਭਗ 40 ਕੁ ਲੱਖ ਦੀ ਲਾਗਤ ਦੇ ਨਾਲ ਫਿਲੌਰ ਸ਼ਹਿਰ ਨੂੰ ਕੈਮਰਿਆਂ ਦੇ ਨਾਲ ਜੋੜਿਆ ਸੀ। ਇਸ ਦੇ ਵਿੱਚ ਕੁਝ ਕੁ ਕੈਮਰੇ ਇਦਾਂ ਦੇ ਆ ਜਿਹੜੇ ਬਹੁਤ ਹੀ ਵੱਡੀ ਰੇਂਜ ਦੇ ਸੀਗੇ ਔਰ ਕੁਝ ਕੁ ਜਿਹੜੇ ਸੀਗੇ ਛੋਟੀ ਰੇਂਜਾਂ ਦੇ ਗਲੀਆਂ ਮੁਹੱਲਿਆਂ 'ਚ ਵੀ ਲਾਏ ਆ। ਇਹ ਕੈਮਰੇ ਇਸ ਕਰਕੇ ਲਗਾਏ ਸੀ ਕਿ ਗਲਤ ਅਨਸਰ ਜਿਹੜੇ ਹੈਗੇ ਆ ਫਿਲੌਰ ਦੇ ਵਿੱਚ ਕੋਈ ਵਾਰਦਾਤ ਕਰਕੇ ਜਿਹੜਾ ਹੈਗਾ ਫਿਲੌਰ ਤੋਂ ਬਾਹਰ ਨਾ ਜਾ ਸਕਣ। ਪਰੰਤੂ ਪਿਛਲੇ ਦਿਨਾਂ ਦੇ ਵਿੱਚ ਦੇਖ ਰਹੇ ਹਾਂ, ਬਹੁਤ ਵੱਡੀ ਹੈਰਾਨੀ ਦੀ ਗੱਲ ਆ ਕਿ ਇੱਥੇ ਵਾਰਦਾਤਾਂ ਕਰਕੇ ਲੱਭਣ ਦੇ ਵਿੱਚ ਬਹੁਤ ਵੱਡੀ ਮੁਸ਼ਕਲ ਆ ਰਹੀ ਆ, ਕਿਉਂਕਿ ਮੈਂ ਦੇਖਿਆ ਵੀ ਕੈਮਰੇ ਨਹੀਂ ਚੱਲ ਰਹੇ ਹੈਗੇ ਆ, ਠੀਕ ਹੈ ਨੀ। ਦੂਸਰੇ ਪਾਸੇ ਕੁਝ ਜਿਹੜੇ ਹੈਗੇ ਆ ਕਹਿ ਲਈਏ ਡਿਪਾਰਟਮੈਂਟ ਵਾਲੇ, ਵਿਭਾਗਾਂ ਵਾਲੇ, ਉਹ ਆਪਣਾ ਜਿਹੜਾ ਹੈਗਾ ਅਣਦੇਖੀ ਕਰ ਰਹੇ ਹੈਗੇ ਆ। ਸਰਕਾਰ ਨੇ ਜੇ 40 ਲੱਖ ਰੁਪਏ ਦੇ ਕੈਮਰੇ ਲਗਵਾਏ ਆ ਤਾਂ ਹਰ ਵਿਭਾਗ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹਨਾਂ ਕੈਮਰਿਆਂ ਨੂੰ ਜਿਹੜਾ ਹੈਗਾ ਚਲਾ ਕੇ ਜਿਹੜਾ ਹੈਗਾ ਇਸ ਦੀ ਸੁਵਿਧਾ ਜਿਹੜੀ ਆ ਉਹ ਲਈ ਜਾਵੇ।
ਜਿਹੜੇ ਫਿਲੌਰ ਐਸਐਚਓ ਨਾਲ ਗੱਲ ਕੀਤੀ, ਨਗਰ ਕੌਂਸਲ ਨਾਲ ਕੀਤੀ, ਕਹਿੰਦੇ ਕੁਝ ਮਾੜਾ ਮੋਟਾ ਉਹਨਾਂ ਦਾ ਬਕਾਇਆ ਉਹ ਕਰਵਾਇਆ ਜਾਵੇਗਾ। ਕੀ ਲੱਗਦਾ ਹੈ ਕਿ ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਨਗਰ ਕੌਂਸਲ ਦੇ ਈਓ ਸਾਹਿਬ ਨਾਲ?
ਦੇਖੋ, ਨਗਰ ਕੌਂਸਲ ਕਾਰ ਸਾਧਕ ਅਫਸਰ ਜਿਹੜੇ ਹੈਗੇ ਆ, ਦੇਸਰਾਜ ਜੀ ਹੈਗੇ ਆ, ਉਹਨਾਂ ਨਾਲ ਵੀ ਮੈਂ ਗੱਲ ਕੀਤੀ ਸੀਗੀ ਔਰ ਪਿਛਲੇ ਹਫਤੇ ਵੀ ਗੱਲ ਕੀਤੀ ਸੀ ਵੀ ਕੋਈ ਬਕਾਇਆ ਪੈਂਡਿੰਗ ਰਾਸ਼ੀ ਤਾਂ ਨਹੀਂ ਹੈਗੀ ਆ, ਪਰੰਤੂ ਉਹਨਾਂ ਨੇ ਮੈਨੂੰ ਦੱਸਿਆ ਕਿ 1.5 ਲੱਖ ਰੁਪਏ ਜਿਹੜੀ ਉਹਨਾਂ ਦੀ ਸਿਕਿਉਰਿਟੀ ਹੁੰਦੀ ਹੈਗੀ ਉਹ ਤਾਂ ਰੱਖ ਰਹੇ ਹੈਗੇ ਆ, ਉਹ ਉਹਨਾਂ ਨੇ ਦੱਸਿਆ ਹੈਗਾ, ਹੋਰ ਕੋਈ ਪੈਸਾ ਉਹਨਾਂ ਨੇ ਦੱਸਿਆ ਨਹੀਂ ਹੈਗਾ। ਤੇ ਦੂਸਰੇ ਪਾਸੇ ਇਹ ਆ ਵੀ ਪੰਜਾਬ ਪੁਲਿਸ ਦੀ ਵੀ ਡਿਊਟੀ ਆ, ਅਗਰ ਕੈਮਰੇ ਉਹਨਾਂ ਦੇ ਨਹੀਂ ਚੱਲਦੇ ਤਾਂ ਉਹਨਾਂ ਨੂੰ ਪੱਤਰ ਵਿਵਹਾਰ ਕਰਕੇ ਕਾਰ ਸਾਧਕ ਅਫਸਰ ਦੇ ਨਾਲ ਰਾਬਤਾ ਕਾਇਮ ਕਰਕੇ ਉਹ ਕੰਪਨੀ ਨਾਲ ਰਾਬਤਾ ਕਾਇਮ ਕਰਨ, ਤਾਂ ਜਾ ਕੇ ਜਿਹੜੇ ਹੈਗੇ ਆ ਉਹ ਕੈਮਰੇ ਜਿਹੜੇ ਹੈਗੇ ਆ ਚੱਲ ਸਕਦੇ ਹੈਗੇ ਆ। ਇਸ ਤਰ੍ਹਾਂ ਆਪਸੀ ਕਮਿਊਨੀਕੇਸ਼ਨ ਜ਼ਰੂਰ ਰੱਖਣਾ ਚਾਹੀਦਾ ਤਾਂ ਕਿ ਸ਼ਹਿਰ ਨਿਵਾਸੀਆਂ ਨੂੰ ਜਿਹੜਾ ਹੈਗਾ ਉਹਨਾਂ ਦਾ ਫਾਇਦਾ ਹੋ ਸਕੇ।
ਕੀ ਕਹਿਣਾ ਚਾਹੁੰਦੇ?
ਨਹੀਂ, ਸਰਕਾਰ ਦਾ ਦੇਖੋ, ਸਰਕਾਰ ਨੇ ਤਾਂ 40 ਲੱਖ ਦੀ ਲਾਗਤ ਦੇ ਨਾਲ ਕੈਮਰੇ ਲਗਵਾ ਦਿੱਤੇ ਹੈਗੇ ਆ। ਹੁਣ ਵਿਭਾਗ ਆ, ਇੱਕ ਪਾਸੇ ਜਿਹੜਾ ਹੈਗਾ ਕਾਰ ਸਾਧਕ ਅਫਸਰ ਆ, ਨਗਰ ਕੌਂਸਲ ਦਫ਼ਤਰ ਆ, ਦੂਸਰੇ ਪਾਸੇ ਜਿਹੜਾ ਹੈਗਾ ਪੰਜਾਬ ਪੁਲਿਸ ਦਾ SHO ਜਿੱਥੇ ਥਾਣਾ ਹੈਗਾ ਉੱਥੇ ਹੈਗੇ ਆ। ਹੁਣ ਉਹ ਜਿਹੜੇ ਹੈਗੇ ਆ ਪੰਜਾਬ ਪੁਲਿਸ ਵਾਲੇ ਇਹ ਗੱਲ ਦੱਸਣ ਵੀ ਫਲਾਣੇ ਸਾਡੇ ਕੈਮਰੇ ਨਹੀਂ ਚੱਲ ਰਹੇ ਹੈਗੇ ਆ ਨਗਰ ਕੌਂਸਲ ਨੂੰ। ਨਗਰ ਕੌਂਸਲ ਵਾਲੇ ਜਿਹੜੇ ਹੈਗੇ ਆ, ਜਿਹੜੀ ਵੀ ਏਜੰਸੀ ਹੈ ਉਸ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੀ ਡਿਊਟੀ ਆ, ਉਹ ਕੈਮਰੇ ਜਿਹੜੇ ਹੈਗੇ ਆ ਚਲਾਉਣੇ ਬਣਦੇ ਹੈਗੇ ਆ। ਸੋ ਆਪਸੀ ਕੋਆਰਡੀਨੇਸ਼ਨ ਦੇ ਨਾਲ ਮਤਲਬ ਜਿਹੜਾ ਗਾ ਇਹਨਾਂ ਨੂੰ ਕੰਮ ਕਰਨਾ ਚਾਹੀਦਾ ਆ। ਸਰਕਾਰ ਦਾ ਅਕਸ ਜਿਹੜਾ ਜੇ ਇਹ ਖਰਾਬ ਕਰਦੇ ਆ ਤਾਂ ਫਿਰ ਗਲਤ ਗੱਲ ਹੈਗੀ ਆ, ਕਿਉਂਕਿ ਸਰਕਾਰ ਦਾ ਇਹਦੇ ਵਿੱਚ ਜਿਹੜਾ ਹੈਗਾ ਆ ਅੱਗੇ ਵਿਕਾਸ ਕਰਨ ਦੇ ਵਿੱਚ ਯੋਗਦਾਨ ਪਾਉਣਾ ਬਣਦਾ ਆ, ਪਰੰਤੂ ਜਿਹੜਾ ਵਿਭਾਗ ਰੋਕਦਾ ਆ, ਉਹਦੇ ਲਈ ਜਿਹੜਾ ਹੈਗਾ ਸਰਕਾਰ ਦੇ ਧਿਆਨ ਦੇ ਵਿੱਚ ਲਿਆਵਾਂਗੇ ਵੀ ਇਹ ਜਿਹੜਾ ਹੈਗਾ ਮਤਲਬ ਸਰਕਾਰ ਦੇ ਅਕਸ ਨੂੰ ਖਰਾਬ ਕਰਨ ਦੇ ਵਿੱਚ ਯੋਗਦਾਨ ਪਾਉਂਦੇ ਆ, ਅਸੀਂ ਇਹਨਾਂ ਦੇ ਕਾਰਵਾਈ ਪਵਾਵਾਂਗੇ।